ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਬਲਜਿੰਦਰ ਕੋਲ ਪਹੁੰਚੇ ਹੋਏ ਜੀ ਅੱਜ, ਪਿੰਡ ਊਧਨਵਾਲ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਚਾਰ ਝੋਟੀਆਂ ਲੈ ਕੇ ਨੇ, ਪਰ ਪਹਿਲਾਂ ਗਾਵਾਂ ਕੰਮ ਕਰਦੇ, ਹੁਣ ਮਹੀਆਂ ਕੰਮ ਕਰਨ ਲੱਗ ਗਏ ਬਾਈ ਹੋਣੀ। ਚਲੋ ਵਿੱਚੋਂ ਕੋਈ ਬਾਹਰੋਂ ਲੈ ਕੇ ਨੇ ਮਹੀਆਂ, ਤੇ ਆਓ ਫਿਰ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਲਜਿੰਦਰ, ਠੀਕ ਠਾਕ ਜੀ?
ਬਸ ਵਧੀਆ ਭਾਈ, ਠੀਕ ਠਾਕ ਜੀ।
ਚਲੋ, ਕਿਵੇਂ ਚੱਲਦਾ ਕੰਮ?
ਬਸ ਵਧੀਆ ਭਾਈ, ਚੱਲੀ ਜਾਂਦਾ ਬੜਾ ਵਧੀਆ।
ਚਲੋ, ਚਲੋ।
ਹਾਂਜੀ। ਤੇ ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਹੋਰ ਸੁਣਾਓ ਭਾਈ, ਕਿੱਦਾਂ ਸਿਹਤਾਂ ਠੀਕ ਠਾਕ?
ਉਧਰ ਫਿਰ ਹੁਣ ਮਹੀਆਂ ਕੰਮ ਕਰ ਲਿਆ?
ਹਾਂਜੀ, ਮੱਝਾਂ ਦਾ ਭਾਜੀ। ਇਹ ਹਰਿਆਣੇ ਜਾ ਕੇ ਭਾਜੀ ਆਪ ਲਿਆਂਦੀਆਂ ਖੁਦ ਝੋਟੀਆਂ, ਬਾਕੀ ਵੀਡੀਓ ਪ੍ਰੂਫ ਸਾਰਾ ਆਪਣੇ ਕੋਲ ਵਾ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਨਹੀਂ ਵੀ ਇੱਧਰੋਂ ਫੜ ਕੇ ਕਹੀ ਜਾਣੀ ਆ ਵੀ ਹਰਿਆਣੇ ਆਈਆਂ ਵਾ।
ਠੀਕ ਹੈ।
ਹਾਂਜੀ।
ਤੇ ਕਿੰਨੇ ਲੈ ਕੇ ਆਂਦੇ ਜੀ ਫਿਰ?
ਇਹ ਮੱਝਾਂ ਭਾਈ ਚਾਰ ਲਿਆਂਦੀਆਂ ਅਸੀਂ।
ਹਾਂਜੀ।
ਤੇ ਦੋ ਵਿਕ ਗਈਆਂ ਸੀ, ਦੋ ਝੋਟੀਆਂ ਰਹਿ ਗਈਆਂ ਜੇ।
ਚਲੋ।
ਆਹ ਮਹੀਂ ਇੱਧਰੋਂ ਲਈ, ਯਾਨੀ ਕਿ ਬੱਚਾ ਇਹਦਾ ਮਹੀਂ ਦਾ ਹੈ ਨਹੀਂ, ਪਰ ਮਹੀਂ ਉੱਧਰੋਂ ਆਈ ਇਹ ਵੀ।
ਅੱਛਾ, ਠੀਕ ਹੈ।
ਇਹ ਆ ਵੀ ਬੱਚਾ ਇਹਦਾ ਹੈ ਨਹੀਂ ਜੇ।
ਖੋਲੋ ਫਿਰ ਇਹਨੂੰ, ਬਾਹਰ ਹੀ ਲੈ ਚਲੋ। ਖੋਲੋ ਇੱਕ ਵਾਰੀ, ਨਾਲੇ ਗੱਲ ਕਰਦੇ। ਆ ਜਾ ਸ਼ੰਭੂ, ਨੇੜੇ ਵਿਖਾ। ਦੁੱਧ ਕਿੰਨਾ ਬਲਜਿੰਦਰ ਜੀ?
ਦੁੱਧ ਭਾਜੀ ਇੱਕੋ ਕਹਿਣ ਨੂੰ ਭਾਵੇਂ 10 ਕਿਲੋ ਕਹੀ ਜਾਈਏ, ਪਰ 8 ਕਿਲੋ ਪੂਰਾ ਦੁੱਧ ਮਹੀਂ ਕਿਹੜਾ ਠੰਡਾ ਕਰਕੇ ਹੈਗਾ।
ਅੱਛਾ, 8 ਕਿਲੋ ਪੂਰਾ ਦੁੱਧ ਹੈਗਾ।
ਹਾਂਜੀ।
ਲਓ ਜੀ।
ਬਾਕੀ ਮਿਲਦੀ ਪਹਾੜੇ ਦੇ ਜੇ।
ਨਹੀਂ, ਠੀਕ ਹੈ, ਝੋਟੀ ਵੀ ਸੋਹਣੀ ਆ। ਚਵਾ ਚੂ ਠੀਕ ਆ ਬਲਜਿੰਦਰ ਜੀ?
ਚਵਾ ਚੂ ਇੱਕ ਨੰਬਰ ਦਾ ਭਾਜੀ।
ਵਾਹ। ਆ ਜਾਓ, ਆ ਜਾਓ, ਆ ਜਾਓ, ਲਿਆਓ। ਜਿੰਦਰੇ ਮਾਰਨੇ ਪੈਂਦੇ ਰਾਤ ਨੂੰ ਫਿਰ, ਹੈਂ?
ਹਾਂਜੀ, ਹਾਂਜੀ ਭਾਜੀ।
ਹਾਂ ਬਈ, ਮਾਰ ਜ਼ਰੂਰੀ ਆ ਕਿ ਨਹੀਂ?
ਮਾਲ ਭਾਜੀ।
ਹਾਂ। ਕਿਉਂ, ਕੀ ਕੀਤਾ ਵੀ ਕੀ ਹਾਂਜੀ।
ਸੇਫਟੀ ਆਪਣੀ ਕਰਨੀ ਚੰਗੀ ਹੈ। ਮੈਂ ਆਪਣੀ ਸੇਫਟੀ।
ਉਹ ਨਹੀਂ ਭਾਜੀ, ਨਹੀਂ, ਜ਼ਰੂਰੀ ਆ।
ਇੱਧਰ ਆ।
ਸੇਫਟੀ ਆਪਣੇ ਪਹਿਲੋਂ ਆ ਨਾ ਜੀ।
ਹਾਂਜੀ, ਹਾਂਜੀ। ਚੱਲ ਉਧਰ।
ਬਲਜਿੰਦਰ ਜੀ, ਭਾਅ ਭੂ ਫਿਰ ਜਾਇਜ਼ ਹੀ ਕਰੀਏ ਆਪਾਂ ਜੇ।
ਜਾਇਜ਼ ਜੀ, ਜਾਇਜ਼ ਜੀ ਭਾਜੀ, ਜਾਇਜ਼ ਜੀ।
ਹਾਂਜੀ, ਹਾਂਜੀ, ਬਲਜਿੰਦਰ ਬੋਲੋ।
ਮੁੱਲ ਤੇ ਭਾਈ ਕਰਨ ਨੂੰ ਭਾਵੇਂ 70 ਕੇ 75 ਕਰੀਏ ਵਿਕਦੀ ਆ।
ਹਾਂਜੀ।
ਪਰ ਹਾਂ ਨਾ ਜਿਹੜੀ 65,000 ਦੀ ਦੇਣੀ ਏ।
ਚਲੋ, ਜਾਣ ਦੋ।
ਹਾਂਜੀ।
ਬਸ ਠੀਕ ਆ। ਤੇ ਆਹ ਜੀ?
ਇਹ ਝੋਟੀ ਭਾਜੀ ਪਹਿਲਾਂ ਦੰਦੋਂ ਚੌਗੀ ਜੇ।
ਅਰੇ, ਚਾਰ ਦੰਦ ਦਾ।
ਹਾਂਜੀ, ਬਾਕੀ ਵੇਖੋ ਭਾਈ, ਥੱਲਿਓਂ ਵੇਖੋ।
ਪਹਿਲਾ ਸੂਆ, ਚਾਰ ਦੰਦ ਵਿਖਾ।
ਹਾਂਜੀ।
ਠੀਕ ਹੈ। ਤੋਰੋ। ਦੁੱਧ ਕਿੰਨਾ? ਨੇੜੇ ਦੇ ਵਿਖਾ ਸ਼ੰਭੂ, ਨੇੜੇ ਵਿਖਾ ਥੱਲੇ।
ਦੁੱਧ ਭਾਜੀ ਕਹਿਣ ਨੂੰ ਭਾਵੇਂ 12-13 ਕਿਲੋ ਕਹੀਏ, ਹਾਂਜੀ। ਯਾਨੀ ਕਿ ਇਸ ਟਾਈਮ ਜਿਹੜਾ 10-11 ਕਿਲੋ ਦੁੱਧ ਹੋਣਾ, ਹਾਂਜੀ।
10-11 ਦੁੱਧ ਹੈਗਾ। ਬੱਚਾ ਮਗਰ ਕੀ ਆ ਗਿਆ ਲੋ ਜੀ, ਕੱਟਾ ਮਗਰ ਆ ਗਿਆ।
ਉਹ ਕੂਲਾ ਬੱਚਾ, ਕੱਟਾ ਮਗਰ ਜੇ। ਵੇਖੋ ਭਾਈ, ਝੋਟੀ ਸਨੱਪ ਹੋਇਆ ਕਿੰਨਾ ਜੇ।
ਬਹੁਤ ਚੰਗੀ ਝੋਟੀ ਆ ਤੇ ਵੱਡੀ ਝੋਟੀ ਆ। ਉਹ ਆ ਜੀ ਵਾਹ। ਇਹ ਇੱਧਰ ਤੋਰੋ ਮਾੜਾ ਜਿਹਾ। ਨਹੀਂ, ਬਹੁਤ ਚੰਗੀ ਝੋਟੀ ਆ।
ਬਾਕੀ ਭਾਈ ਝੋਟੀ ਦੂਜੇ ਸੂਏ ਨੂੰ ਪੂਰੀ ਬਣੂਗੀ ਐ।
ਇਹ ਦੰਦਾਂ ਵਿੱਚ ਹੀ ਨਾ?
ਦੰਦਾਂ ਭਾਈ ਚੌਗੀ ਵਾਲੇ।
ਚਾਰ, ਆ ਜਾਓ, ਆ ਜਾਓ, ਆ ਜਾਓ।
ਹਾਂਜੀ।
ਲਿਆਓ, ਲਿਆਓ। ਹੌਲੀ, ਹੌਲੀ, ਹੌਲੀ। ਠੀਕ ਆ। ਕੱਟਾ ਮਗਰ ਕੱਟੀ ਜੀ?
ਇਹ ਕੱਟਾ ਮਗਰ ਭਾਜੀ ਇਹਦੇ।
ਅੱਛਾ, ਕੱਟਾ ਮਗਰ ਆ ਗਿਆ। ਠੀਕ ਆ। ਬੰਦ। ਲੈ ਜਾ।
ਠੀਕ ਆ। ਹਾਂਜੀ, ਬੋਲੋ।
ਮੁੱਲ ਤੇ ਭਾਈ ਕਰਨ ਨੂੰ ਭਾਵੇਂ ਝੋਟੀ ਸਵਾ ਦੀ ਵੇਚਦੀ, ਇੱਕ 30 ਦੀ ਵੇਚਦੀ ਹੈ, ਵਿਕਦੀ ਆ। ਪਰ ਆਪਾਂ ਲੈਣ ਦੇਣ ਵਾਲਾ ਜਿਹੜਾ 1.17 ਕਰਨਾ ਜੀ ਇਹਦਾ।
ਨਹੀਂ, ਠੀਕ ਆ।
ਹਾਂਜੀ।
ਜਾਇਜ਼ ਹੀ।
ਉਹ ਚੋਂ ਛੋਟ ਕਰ ਦਾਂਗੇ 500 ਰੁਪਏ।
ਨਹੀਂ, ਬਿਲਕੁਲ ਜਾਇਜ਼ ਆ। ਚੱਲਣ ਦੋ ਕਰਾਂ। ਤੇ ਆਹ ਜੀ?
ਆ ਵੀ ਝੋਟੀ ਭਾਜੀ ਪਹਿਲਣ ਜੇ।
ਅੱਛਾ, ਇਹ ਵੀ ਦੰਦਾਂ ਵਿੱਚ ਹੀ ਆ?
ਹਾਂਜੀ, ਦੰਦਾਂ ਚੌਗੀ ਜੇ ਵੀ।
ਅੱਛਾ।
ਹਾਂਜੀ। ਬਾਕੀ ਸਿੰਗੀ ਸਾਂਗੀ ਵੇਖੋ ਕਿੱਡੀ ਛੋਟੀ ਲੱਗੀ ਇਹਨੂੰ।
ਸ਼ੰਭੂ ਦਿਖਾ, ਸਿੰਗ ਸੁੰਗ ਵਿਖਾ ਕਰਾਂ।
ਵੇਖੋ।
ਬਹੁਤ ਸੋਹਣੀ ਝੋਟੀ ਹੈ ਵੀ, ਜੈਡ ਬਲੈਕ ਝੋਟੀ। ਦੁੱਧ ਕਿੰਨਾ ਜੀ?
ਦੁੱਧ ਭਾਜੀ ਇੱਕੋ ਯਾਨੀ ਕਿ ਕੋਈ 9-10 ਕਿਲੋ ਲਾਗੇ ਬੰਨੇ ਹੈਗਾ ਜੀ।
9-10 ਕਿਲੋ ਹੈਗਾ।
ਕੂਲਾ ਬੱਚਾ ਮਗਰ ਕੱਟੀ ਇਹਦੇ।
ਅੱਛਾ।
ਹਾਂਜੀ।
ਨਹੀਂ, ਠੀਕ ਹੈ ਜੀ ਫਿਰ। ਕਾਲੀ ਸ਼ਾਹ ਝੋਟੀ ਆ। ਕੱਟਾ ਕੱਟੀ ਮਗਰ?
ਮਗਰ ਕੱਟੀ ਜੇ ਭਾਜੀ ਇਹਦੇ।
ਅੱਛਾ, ਤੇ ਮਗਰ ਕੱਟੀ ਆ।
ਹਾਂਜੀ।
ਆ ਜਾਓ, ਆ ਜਾਓ। ਲਿਆਓ, ਲਿਆਓ। ਹਾਂਜੀ ਬਲਜਿੰਦਰ ਜੀ, ਫਿਰ ਬੋਲੋ।
ਮੁੱਲ ਤੇ ਭਾਜੀ ਇਹਦਾ ਵੀ ਭਾਵੇਂ ਕਰਨ ਨੂੰ 1.10, 1.15 ਕਰੀਏ, ਵਿਕਦੀ ਆ।
ਹਾਂ।
ਪਰ ਆਪਾਂ ਉਹ ਨਹੀਂ ਕਰਨਾ, ਆਪਾਂ ਕਰਨਾ ਲੱਖ 10 ਛੱਡ ਦਈਏ।
90 ਦੀ?
ਹਾਂਜੀ।
ਜਾਂ ਪੰਜ ਹੋਰ ਛੱਡ ਦੋ।
85 ਦੀ? ਚਲੋ ਕੋਈ ਨਹੀਂ, ਜਾਣ ਦੋ, 85 ਦੀ ਜਾਣ ਦੋ।
ਨਹੀਂ, ਬਿਲਕੁਲ, ਵੇਖੋ ਜੀ, ਬਿਲਕੁਲ ਜਾਇਜ਼ ਕੀਮਤ ਹੀ ਆ। ਤੇ ਚਲੋ, ਨਵਾਂ ਕੰਮ ਕੀਤਾ ਵੀਰ ਨੇ ਤੇ ਮਈਆਂ ਰੇਟ ਬਿਲਕੁਲ ਬਸ ਸਮਝ ਲਓ ਟਾਈਮ ਸਿਰ ਉੱਡਣ ਵਾਲੇ ਕੰਮ ਆ।
ਬਸ, ਬਸ।
ਤੇ ਆਹ ਨੀਲੀ ਫਿਰ ਇਹ ਗੱਭਣ?
ਇਹ ਨਹੀਂ ਭਾਜੀ, ਇਹ ਘਰ ਦੀ ਝੋਟੀ ਆਪਣੀ।
ਅੱਛਾ, ਬਸ। ਇਹ ਨਹੀਂ ਵੇਚਣੀ?
ਹਾਂਜੀ, ਆਹ ਤਿੰਨੇ ਦੇਣੀਆਂ।
ਲਓ ਜੀ, ਤਿੰਨ ਝੋਟੀਆਂ, ਤਿੰਨੇ ਟੌਪ ਕੁਆਲਿਟੀ।
ਹਾਂਜੀ।
ਤੇ ਭਾਅ ਬਿਲਕੁਲ ਜਾਇਜ਼ ਆ। ਤੇ ਬਾਕੀ ਮੇਰਾ ਵੀਰ ਇੱਥੇ ਆ ਗਿਆ ਯਾਰ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਵੀਰ ਜੀ?
ਹਾਂਜੀ, ਹਾਂਜੀ, ਬਿਲਕੁਲ ਭਾਈ, ਬਿਲਕੁਲ।
ਚਲੋ।
ਅਸੀਂ ਤੇ ਇਹੋ ਆਹਨੇ ਆਣ ਕੇ ਇੱਥੇ ਚਵਾਈ ਕਰਨ ਆਪਣੀ, ਆਣ ਕੇ ਜਿੱਦਾਂ ਮਰਜ਼ੀ ਐ ਪਾਸ ਕਰਕੇ ਫੇਰ ਡੰਗਰ ਖੜਨ ਆਪਣੇ ਕੋਲ।
ਬੋਲੋ ਨੰਬਰ ਜੀ।
ਨੰਬਰ ਹੈਗਾ 98780 47309।
ਠੀਕ ਹੈ।
98780 47309। ਅੱਡਾ ਆਪਣਾ ਊਧਨਵਾਲ ਜੇ ਤੇ ਨੇੜੇ ਘੁਮਾਣ ਜੇ 5 ਕਿਲੋਮੀਟਰ ਹੈ। ਹਾਂਜੀ। ਸ੍ਰੀ ਹਰਗੋਬਿੰਦਪੁਰ ਇੱਥੋਂ 11 ਕਿਲੋਮੀਟਰ ਜੇ।
ਕਾਦੀਆਂ ਵੀ ਨੇੜੇ ਦੀ
ਹਾਂਜੀ, ਕਾਦੀਆਂ ਵੀ ਯਾਨੀ ਕਿ 8-9 ਕਿਲੋਮੀਟਰ ਹੈਗਾ ਇੱਥੋਂ।
ਚਲੋ, ਸਤਿ ਸ਼੍ਰੀ ਅਕਾਲ।